ਵੱਡੇ ਵੱਡੇ ਖੱਬੀ ਖਾਨ ਕਿ ਜੀ ਖਾਨਦਾਨੀ ਕਮਾਲ ਹੈ, ਜਿਹੜੇ ਬੰਦੇ ਨੇ ਵੱਡੀ ਗੱਦਾਰੀ ਕੀਤੀ ਹੈ ਆਖਣੇ ਖਾਨਦਾਨੀ ਸਰਦਾਰ ਹੈ।
ਲੋਕ ਬਾਈ ਇਹ ਹਾਂ ਹੂੰ
ਕਮਾਲ ਨਹੀਂ? ਜਿਹੜੇ ਬੰਦੇ ਨੇ ਅੰਗਰੇਜ਼ਾਂ ਦੀ ਨਾਲ ਰਲ ਕੇ ਹਿੰਦੁਸਤਾਨ ਦਾ ਬੇੜਾ ਗਰਕ ਕਰਾਇਆ, ਆਖਣਗੇ ਜੀ ਬੰਦਾ ਬੜਾ ਐਡਵਾਂਸ ਹੈ ਬਾਈ, ਉਹਨੂੰ ਐਡਵਾਂਸ ਕਹਿੰਦੇ ਆ।
ਹੂੰ ਹੂੰ
ਪੈਂਟ ਕੋਟ ਤੇ ਟਾਈ ਲਾਉਣ ਤੋਂ ਬਾਅਦ ਬੰਦਾ ਐਡਵਾਂਸ ਹੋ ਜਾਂਦਾ।
ਇਹ ਬੜਾ ਰਿਹਾ ਹਨਾ ਸ਼ੁਰੂ ਤੋਂ ਹੀ।
ਹਾਂਜੀ, ਇਹ ਜਿਹੜੀ ਸਾਡੀ ਰਾਜ ਕਰਦਾ ਸ਼੍ਰੇਣੀ ਹੈ ਨਾ, ਟਿੱਕੇ ਲਾ ਕੇ, ਵੱਡੀਆਂ ਵੱਡੀਆਂ ਧੋਤੀਆਂ ਪਾ ਕੇ, ਵੱਡੇ ਵੱਡੇ ਰੇਪ ਪਜਾਮੇ ਪਾ ਕੇ, ਵੱਡੇ ਵੱਡੇ ਐਚਕਨ ਐਚਕਨਾਂ ਪਾ ਕੇ, ਪੈਂਟ ਕੋਟ ਤੇ ਟਾਈਆਂ ਲਾ ਕੇ, ਇਹ ਰਾਜ ਦਰਬਾਰ 'ਤੇ ਬੰਦੇ ਬੈਠੇ ਹੁੰਦੇ ਆ।
ਹੂੰ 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 ਸਹੀ ਹੈ।
ਹਾਂ, ਹਰ ਜੇਤੂ ਰਾਜੇ ਦਾ ਇਹਨਾਂ ਨੇ ਸਤਿਕਾਰ ਕਰਨਾ, ਆਪਦੇ ਲੋਕਾਂ ਨੂੰ ਨਫ਼ਰਤ ਕਰਨੀ ਆ। ਜਿਹੜੇ ਕਿਰਤ ਕਰਦੇ ਆ ਉਹਨੂੰ ਨਫ਼ਰਤ ਕਰਨੀ ਆ। ਜੇਤੂ ਰਾਜੇ ਨੂੰ ਧੀਆਂ ਵੀ ਦੇ ਦੇਣੀਆਂ। ਧੀ, ਧਨ, ਧਰਤੀ, ਧਰਮ, ਚਾਰ ਚੀਜ਼ਾਂ ਦਿੰਦੇ ਆ ਇਹ। ਕਿਹੜੇ? ਧੀ, ਧਰਤੀ, ਧਨ ਤੇ ਧਰਮ।
ਹੂੰ ਹੂੰ
ਤੇ ਮੁੱਲ ਕੀ ਲੈ ਲੈਂਦੇ ਆ? ਧਿਰਗ, ਵੀ ਧਿਰਗ ਤੁਹਾਡੇ ਜਿਉਣ ਦੇ। ਇਹ ਪੰਜ ਧੱਦਿਆਂ ਦੇ ਸ਼ਿਕਾਰ ਨੇ।
ਭਾਈ ਤਾਂ ਸ਼ਿਕਾਰ ਹੈ। ਉਹ ਕੀ ਸੀ ਸੁਣਾ ਰਹੇ ਕਿੱਸਾ ਯੂਨੀਵਰਸਿਟੀ ਵਾਲਾ?
ਨਹੀਂ, ਯੂਨੀਵਰਸਿਟੀ ਇਸ ਤਰ੍ਹਾਂ ਸੀ ਨਾ ਵੀ ਜਦੋਂ ਮੈਂ ਯੂਨੀਵਰਸਿਟੀ ਪੜ੍ਹਨ ਗਿਆ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ 'ਚ, ਉਦੋਂ ਉੱਥੇ ਕੋਈ ਬੰਦਾ ਪੰਜਾਬ ਦੀ ਕੋਈ ਜੁਰਤ ਨਹੀਂ ਕਰ ਸਕਦਾ ਸੀ ਕਿ ਪੰਜਾਬੀ ਭੇਸ ਪਾ ਕੇ ਉੱਥੇ ਜਾ ਵੜੇ।
ਹਾਂ, ਠੀਕ ਹੈ ਠੀਕ ਹੈ। ਹੂੰ ਠੀਕ ਹੈ।
ਨਾ, ਪੰਜਾਬੀ ਜਿੰਨੇ ਮਰਜ਼ੀ ਦਲੇਰ ਨੇ, ਕੁੱਤੇ ਬਿੱਲਿਆਂ ਨੂੰ ਗਾਲਾਂ ਕੱਢ ਸਕਦੇ ਆ, ਇਹ ਗਰੀਬ ਨੂੰ ਗਾਲਾਂ ਕੱਢ ਸਕਦੇ ਆ।
ਹੂੰ
ਇਹ ਜਦੋਂ ਸੱਤਾ ਦੇ ਸਾਹਮਣੇ ਆਉਂਦੇ ਨਾ, ਫਿਰ ਉਹਨਾਂ ਦਾ ਬੜਾ ਬੁਰਾ ਹਾਲ ਹੈ। ਇਹਨੂੰ ਇਹ ਬਹੁਤ ਵੱਡੇ ਨਾ ਆਤਮਹੀਣਤਾ ਦੇ ਸ਼ਿਕਾਰ ਨੇ।
ਹੂੰ
ਮੈਂ ਪੇਂਡੂ ਬੰਦਾ ਸੀ, ਜ਼ਿਲ੍ਹੇ ਹਿਸਾਰ ਦਾ ਜੰਪਲ ਸੀ, ਮੈਂ ਜਾ ਵੜਿਆ।
ਠੀਕ ਹੈ। ਅੱਛਾ ਜੀ।
ਉਹਨਾਂ ਨੇ, ਮੈਂ ਉਦੋਂ ਅੰਗਰੇਜ਼ੀ ਦੀ ਐਵੇਂ ਕਰਦਾ ਸੀ।
ਹੂੰ
ਮੈਂ ਪੰਦਰਾਂ ਵੀਹ ਦਿਨ ਉਹਨਾਂ ਨੇ ਮੈਨੂੰ ਵੇਖਿਆ ਵੀ ਕੋਈ ਨਹੀਂ, ਪਿੰਡਾਂ 'ਚੋਂ ਆਇਆ, ਠੀਕ ਹੋ ਜਾਊਗਾ।
ਸਹੀ ਹੈ।
ਪਰ ਮੈਂ ਥੋੜ੍ਹਾ ਜਿਹਾ ਢੀਠ ਨਿਕਲਿਆ।
ਹੂੰ
ਉਹਨਾਂ ਨੇ ਮੇਰੀ ਪੇਸ਼ੀ ਪਾ ਲਈ ਵੀ ਤੂੰ ਆਹ ਕੀ ਕਰਦਾ। ਉਸ ਵਕਤ ਵਾਈਸ ਚਾਂਸਲਰ ਸੀ, ਉਹਦਾ ਨਾਂ ਸੀ ਸੂਰਜ ਭਾਨ।
ਠੀਕ ਹੈ।
ਬੜਾ ਉਹਦਾ ਰੋਹਬ ਸੀ, ਬੰਦ ਗਲੇ ਦਾ ਕੋਟ ਪਾਉਂਦਾ ਸੀ ਉਹ, ਪੰਜਾਬੀ ਮਾਂ ਦਾ ਪੁੱਤ ਸੀ, ਬਣਾਉਟੀ ਹਿੰਦੀ ਬੋਲਦਾ ਸੀ, ਆਰੀਆ ਸਮਾਜੀ ਸੀ।
ਹੂੰ
ਪੰਜਾਬੀਅਤ ਬਾਰੇ ਉਹਨੂੰ ਕੋਈ ਸ਼ੌਕ ਨਹੀਂ ਸੀ। ਸਿਰਫ ਪੰਜਾਬ ਯੂਨੀਵਰਸਿਟੀ ਦਾ ਨਾਂ ਹੀ ਯੂਨੀਵਰਸਿਟੀ ਪੰਜਾਬ ਹੈ, ਹੋਰ ਕੁਝ ਵੀ ਪੰਜਾਬੀਅਤ ਨਹੀਂ ਉੱਥੇ।
ਹੂੰ
ਉੱਨੀ ਸੌ ਸਤਵੰਜਾ ਤੱਕ ਤਾਂ ਉੱਥੇ ਪੰਜਾਬੀ ਦਾ ਮਹਿਕਮਾ ਨਹੀਂ ਸੀ।
ਅੱਛਾ ਜੀ।
ਹਾਂਜੀ, ਨਾ ਹੀ ਪੰਜਾਬ ਹੈ।
ਖੁੱਲਾ ਨਾ ਹੀ ਪੰਜਾਬ ਆ ਬਸ, ਅਸੀਂ ਉਹਨਾਂ ਚੌੜੇ ਹੋ ਜਾਂਦੇ ਹਾਂ ਨਾ।
ਕੱਲ ਅਸੀਂ ਇੰਨੇ ਚੌੜੇ, ਪੁੱਛੋ ਕੋਈ ਨਾ, ਸਾਡੇ ਕੱਪੜੇ ਪਾਟ ਜਾਂਦੇ ਆ।
ਹੂੰ
ਜਿੰਨੇ ਮਰਜ਼ੀ ਆਪਾਂ ਖੁੱਲੇ ਸੰਭਾਲ ਗਏ, ਇੰਨੇ ਚੌੜੇ ਹੋ ਜਾਂਦੇ ਆ ਹੰਕਾਰ 'ਚ ਵੀ ਪੰਜਾਬ ਯੂਨੀਵਰਸਿਟੀ ਪੜ੍ਹੇ ਆ, ਖੁੱਲੇ ਤੋਂ ਖੁੱਲ੍ਹਾ ਕੱਪੜਾ ਪਾਟ ਜਾਂਦਾ।
ਹੂੰ
ਉੱਥੇ ਜਦੋਂ ਗਿਆ ਵੀ ਇਹ ਕੀ ਹੈ ਜੀ, ਮੈਂ ਜੀ ਕੀ ਕਹਿਣਾ ਚਾਹੁੰਦੇ ਹੋ? ਨਹੀਂ, ਇਹ ਜਿਹੜਾ ਤੁਹਾਨੂੰ ਪਤਾ ਵੀ ਇੱਕ ਡਿਸਪਲਿਨ ਵੀ ਮਾਂ ਜੀ ਹੁੰਦਾ, ਕਿਉਂ ਨਹੀਂ ਹੁੰਦਾ?
ਹੂੰ
ਡਿਸਪਲਿਨ ਹੁੰਦਾ, ਉਹਨੂੰ ਕਹਿੰਦੇ ਅਨੁਸ਼ਾਸਨ।
ਹੂੰ
ਮੈਂ ਅਨੁਸ਼ਾਸਨ ਹੁੰਦਾ, ਪ੍ਰਸ਼ਾਸਨ ਹੁੰਦਾ, ਸ਼ਾਸਨ ਹੁੰਦਾ।
ਹੂੰ ਹੂੰ
ਹੁਣ ਪੰਜਾਬ ਦੇ ਬੰਦੇ ਨੂੰ ਅਨੁਸ਼ਾਸਨ, ਪ੍ਰਸ਼ਾਸਨ ਤੇ ਸ਼ਾਸਨ ਜਿੰਨਾ ਮਰਜ਼ੀ ਪੜ੍ਹ ਜੇ ਉਹਨੂੰ ਪਤਾ ਨਹੀਂ ਹੁੰਦਾ।
<laughs>
ਪਰ ਮੈਂ ਜੇ ਇਹਦੇ ਉੱਤੇ ਦੁਸ਼ਾਸਨ ਬਹਿ ਜੇ ਆ ਕੇ, ਫਿਰ ਬੜਾ ਮਾੜਾ ਹੁੰਦਾ।
ਹਾਂ
ਮੈਂ ਕਿਹਾ ਇਹ ਸਾਰੀਆਂ ਤਿੰਨੇ ਚੀਜ਼ਾਂ ਤੇ ਦੁਸ਼ਾਸਨ ਬੈਠਾ।
ਹੂੰ
ਮੈਂ ਕਿਹਾ ਮੈਂ ਤਾਂ ਦੁਸ਼ਾਸਨ ਦੀ ਗੱਲ ਨਹੀਂ ਮੰਨਣੀ। ਅੰਦਰ ਸਭਾ ਦੁਸ਼ਾਸਨ ਨੇ ਤਾਹਾਂ ਮਾਰ ਦਰੋਪਤੀ ਰੋਈ, ਜਿਹਨੇ ਨਾ ਆਪਦੇ ਪਿਓ ਦੀ ਸ਼ਰਮ ਮੰਨੀ, ਨਾ ਆਪਦੀ ਮਾਂ ਦੀ ਸ਼ਰਮ ਮੰਨੀ, ਨਾ ਕ੍ਰਿਸ਼ਨ ਭਗਵਾਨ ਦੀ ਸ਼ਰਮ ਮੰਨੀ, ਨਾ ਗੁਰੂ ਦੀ ਸ਼ਰਮ ਮੰਨੀ।
ਹੂੰ ਸਹੀ ਹੈ।
ਤੁਸੀਂ ਮੈਂ ਕਿਹੜੀ ਕਿਹੜੀ ਚੀਜ਼ ਤੇ ਮਾਣ ਕਰਦੇ ਹੋ?
ਹੂੰ।
ਕਿਹੜਾ ਤੁਹਾਡਾ ਅਨੁਸ਼ਾਸਨ ਹੈ?
ਹੂੰ।
ਇਸ ਕਰਕੇ ਮੈਂ ਜਿਹੜਾ ਤੁਸੀਂ ਅਨੁਸ਼ਾਸਨ ਬਣਾ ਰੱਖਿਆ, ਇਹਦੇ ਇੰਗਲੈਂਡ ਦੇ ਮੈਂ ਅਠਾਰਾਂ ਸੌ ਪੈਂਤੀ ਦੇ ਵਿੱਚ ਦੋ ਦੋ ਯੂਨੀਵਰਸਿਟੀਆਂ ਪਹਿਲਾਂ ਬਣ ਚੁੱਕੀਆਂ ਸੀ, ਮਦਰਾਸ ਦੀ ਤੇ ਬੰਬਈ ਤੇ ਕਲਕੱਤੇ ਦੀ, ਤਿੰਨ, ਤੇ ਚੌਥੀ ਤੁਹਾਡੀ ਬਣਾਈ ਆ, ਅੰਗਰੇਜ਼ਾਂ ਨੇ ਬਣਾਈ ਆ।
ਹੂੰ। ਹੂੰ।
ਹੁਣ ਉਹਦੀਆਂ ਆਪਾਂ ਰਾਖੀਆਂ ਕਰਦੇ ਹਾਂ। ਸਾਨੂੰ ਦੱਸਦੇ ਵੀ ਇਹੋ ਜਿਹਾ ਇੱਥੇ ਕੱਪੜਾ ਪਾਉਣਾ, ਇੱਥੇ ਕੱਪੜਾ ਨਹੀਂ ਪਾਉਣਾ। ਹੁਣ ਤੱਕ ਤਾਂ ਮੈਂ ਮਾਧਿਅਮ ਨਹੀਂ ਚੇਂਜ ਹੋਇਆ।
ਹੂੰ।
ਪੰਜਾਬ ਯੂਨੀਵਰਸਿਟੀ ਦਾ ਮਾਧਿਅਮ ਅੰਗਰੇਜ਼ੀ ਆ ਹਰ ਇੱਕ ਸਬਜੈਕਟ ਦਾ, ਤੁਸੀਂ ਚੇਂਜ ਨਹੀਂ ਹੋਇਆ।
ਹੂੰ। ਸਹੀ ਹੈ।
ਜਿਹੜੀਆਂ ਜਿਹੜਾ ਵਿਗਿਆਨਿਕ ਤੌਰ ਤੇ ਜਿਹਨੇ ਤਰੱਕੀ ਕੀਤੀ, ਉਹਨਾਂ ਨੇ ਆਪਦੇ ਮਾਧਿਅਮ 'ਚ ਕੀਤੀ ਆ।
ਹੂੰ।
ਅੰਗਰੇਜ਼ੀ ਨੇ ਉਦੋਂ ਤਰੱਕੀ ਕੀਤੀ ਜੋ ਅੰਗਰੇਜ਼ੀ ਲਾਗੂ ਹੋਈ।
ਸਹੀ ਹੈ।
ਫਰਾਂਸੀਸੀ ਨੇ ਉਦੋਂ ਤਰੱਕੀ ਕੀਤੀ ਜੋ ਫਰਾਂਸੀਸੀ ਲਾਗੂ ਹੋਈ।
ਹੂੰ।
ਉਹਨਾਂ ਦੇ ਉੱਤੇ ਜਦ ਤੱਕ ਯੂਨਾਨੀ ਤੇ ਲਤੀਨੀ ਭਾਸ਼ਾਵਾਂ ਸੀਗੀਆਂ ਤੇ ਸਾਰੇ ਯੂਰਪ ਕੀ ਸੀ? ਜੂਆਂ ਦਾ ਖਾਧਾ ਯੂਰਪ ਸੀ ਸਾਰਾ, ਰੋਮ ਦੇ ਥੱਲੇ।
ਜੂਆਂ ਦਾ ਖਾਧਾ ਕਿਵੇਂ?
ਮਤਲਬ ਨਾ ਨਹਾਉਣਾ ਨਾ ਧੋਣਾ, ਨਾ ਅਕਲ ਨਾ ਗਿਆਨ,
ਹਾਂ।
ਠੀਕ ਹੈ ਨਾ? ਠੰਡਾ ਮੁਲਕ ਸੀ, ਨਾ ਮੂੰਹ ਧੋਂਦੇ ਸੀ, ਨਾ ਕੁਰਲੀ ਕਰਦੇ ਸੀ, ਨਾ ਸਵੇਰੇ ਸਰੀਰ ਹੌਲਾ ਕਰਨ ਤੋਂ ਬਾਅਦ ਚਿੱਤਰ ਧੋਂਦੇ ਸੀ।
ਹੂੰ।
ਇਹੋ ਜਿਹੇ ਲੋਕ ਇਹੋ ਜਿਹੇ ਲੋਕ ਸੀ ਯੂਰਪ ਦੇ।
ਹੂੰ। ਹੂੰ।
ਇਹਨਾਂ ਤੇ ਬਹੁਤਾ ਮਾਣ, ਇਹਨਾਂ ਗੋਰਾ ਰੰਗ ਵੇਖ ਕੇ, ਗੋਰਾ ਤਾਂ ਸੂਰ ਵੀ ਬੜਾ ਚਿੱਟਾ ਲੱਗਦਾ ਦੂਰੋਂ, ਸੂਰ ਕਿਤੇ ਕਾਲੇ ਰੰਗ ਦਾ ਹੁੰਦਾ?
ਹੂੰ। ਹੂੰ। ਨਾ,
ਦੇਖਣ ਨੂੰ ਗੋਰਾ ਲੱਗਦਾ ਕਿ ਨਹੀਂ?
ਗੋਰਾ ਲੱਗਦਾ।
ਤੇ ਇਸੇ ਤਰ੍ਹਾਂ ਇਹ ਗੋਰਾ ਰੰਗ ਕੋਈ ਬਹੁਤਾ ਗੁਣਵਾਨ ਨਹੀਂ ਹੁੰਦਾ, ਬੇਈਮਾਨ ਹੋ ਸਕਦਾ।
ਹੂੰ। ਬਈ।
ਔਰ ਬੇਈਮਾਨੀ ਕੀਤੀ ਹੈ ਪਹਿਲੇ ਪੰਜ ਸੌ ਵਰ੍ਹੇ ਚ ਲਗਾਤਾਰ ਇਹਨਾਂ ਨੇ, ਸਾਰੀ ਦੁਨੀਆ ਦੇ ਦੇਸ਼ਾਂ ਤੇ ਕਬਜ਼ਾ ਕਰਕੇ ਉਹਨੂੰ ਲੁੱਟਿਆ ਤੇ ਕੁੱਟਿਆ।
ਹੂੰ।
ਆਪਣੇ ਭਾਰਤ ਤੇ ਲਾ ਲਓ ਕਿੰਨਾ ਲੁੱਟਿਆ ਕੁੱਟਿਆ।
ਹੂੰ।
ਭਾਰਤ ਤੋਂ ਅੰਗਰੇਜ਼ ਜਿਹੜੀ ਹੈ ਪੰਤਾਲੀ ਟ੍ਰਿਲੀਅਨ ਸਟਰਲਿੰਗ ਲੁੱਟ ਕੇ ਲੈ ਕੇ ਗਿਆ।
ਪੰਤਾਲੀ ਟ੍ਰਿਲੀਅਨ।
ਟ੍ਰਿਲੀਅਨ ਸਟਰਲਿੰਗ। ਅਮਰੀਕਾ ਦੀ ਜਿਹੜੀ ਇਕਨੋਮੀ ਆ ਛੱਤੀ ਟ੍ਰਿਲੀਅਨ ਡਾਲਰ ਦੀ ਆ। ਆਪਣੇ ਹਿੰਦੁਸਤਾਨ ਦੀ ਇਕਨੋਮੀ ਤਿੰਨ ਪੁਆਇੰਟ ਸੱਤ ਟ੍ਰਿਲੀਅਨ ਡਾਲਰ ਦੀ ਆ। ਇਹਨਾਂ ਨੂੰ ਪੁੱਛੋ ਕਿ ਜੇ ਅੰਗਰੇਜ਼ ਨਾ ਆਉਂਦਾ ਤੇ ਰੇਲ ਗੱਡੀ ਨਹੀਂ ਨਿਕਲਣੀ ਸੀ।
ਐਂ ਕਹਿੰਦੇ ਆ ਹਨਾ, ਤਰੱਕੀ ਨਹੀਂ ਹੋਣੀ ਸੀ।
ਕਹਿੰਦੇ ਆ ਨਾ ਤਰੱਕੀ ਨਹੀਂ ਹੋਣੀ। ਉਹਨੂੰ ਪੁੱਛੇ ਵੀ ਜਿੱਥੇ ਅੰਗਰੇਜ਼ ਨਹੀਂ ਗਿਆ ਉੱਥੇ ਰੇਲ ਗੱਡੀ ਨਹੀਂ ਆਈ?
ਹਾਂ। ਹੂੰ।
ਸਮਾਂ ਜਿੱਥੇ ਅੰਗਰੇਜ਼ ਦੇ ਛੱਤਰ ਮਾਰ ਕੇ ਕੱਢਿਆ ਉੱਥੇ ਰੇਲ ਗੱਡੀ ਪਹਿਲਾਂ ਆਈ, ਪਹਿਲਾਂ ਆਈ।
ਅੱਛਾ, ਉੱਥੇ ਪਹਿਲਾਂ ਆਏ। ਹੂੰ।
ਅਮਰੀਕਾ ਨੇ ਅੰਗਰੇਜ਼ ਨੂੰ ਕੱਢਿਆ ਕਿ ਨਹੀਂ ਬਾਹਰ ਛੱਤਰ ਮਾਰ ਕੇ ਸਤਾਰਾਂ ਸੌ ਛਿਹੱਤਰ ਚ?
ਹੂੰ।
ਆਪਾਂ ਸਤਾਰਾਂ ਸੌ ਛਿਹੱਤਰ ਚ ਅੰਗਰੇਜ਼ਾਂ ਦੇ ਗੁਲਾਮ ਹੋ ਰਹੇ ਆ, ਉਹ ਕੱਢ ਰਹੇ, ਨਾਲੇ ਉਹਨਾਂ ਦੀ ਆਬਾਦੀ ਸਾਰੀ ਚਾਰ ਕਰੋੜ ਨਹੀਂ ਸੀ ਉਦੋਂ, ਚਾਰ ਕਰੋੜ ਆਬਾਦੀ ਨਹੀਂ ਸੀ।
ਹੂੰ, ਉਹ ਕੱਢ ਰਹੇ ਆ।
ਆਪਾਂ ਕੱਢ ਰਹੇ ਆ।
ਹੂੰ।
ਆਪਾਂ ਕਹਿੰਦੇ ਆਓ ਆ ਜਵਾਈਆ ਮੰਡੇ ਖਾ।
ਆਪਾਂ ਮਤਲਬ ਇੱਕ ਗੱਲ ਇਹ ਹੈ ਨਾ ਜੀ, ਉਹ ਜਿਵੇਂ ਤੁਹਾਡੀ ਗੱਲ ਤੋਂ ਮੈਨੂੰ ਯਾਦ ਆਇਆ, ਲੋਕ ਬਹੁਤ ਖੁਸ਼ ਹੁੰਦੇ ਆ, ਦੇਖੋ ਜੀ ਉਹਨਾਂ ਦੇ ਬਣਾਏ ਪੁਲ ਖੜੇ ਆ ਜੀ, ਉਹ ਆਏ ਆ ਜੀ, ਉਹ ਇਮਾਨਦਾਰ ਸੀਗੇ, ਉਹ ਆਏ ਸੀ, ਲੋਕ ਉਹਨਾਂ ਦੇ
ਹਾਂ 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 ਇਮਾਨਦਾਰੀ ਕੋਈ ਤੁਸੀਂ ਕਰ ਲਓ, ਤੁਹਾਨੂੰ ਕਿਹਨੇ ਕਿਹਾ ਤੁਸੀਂ ਇਮਾਨਦਾਰ ਨਾ ਹੋ?
ਹੂੰ।
ਕਿਸੇ ਹਿੰਦੁਸਤਾਨੀ ਭਾਰਤ ਮਾਤਾ ਦੇ ਜਾਏ ਨੂੰ ਕਿਹਾ ਵੀ ਭਾਈ ਪੁੱਤ ਤੂੰ ਇਮਾਨਦਾਰ ਨਹੀਂ ਹੋਣਾ, ਇਮਾਨਦਾਰ ਬਣੋ, ਤੁਸੀਂ ਬੇਈਮਾਨੀ ਕਿਉਂ ਕਰਦੇ ਹੋ?
ਹੂੰ। ਹੂੰ। ਹੂੰ।
ਉਹ ਇਮਾਨਦਾਰ ਸੀ, ਤੁਹਾਡੇ ਕੋਲ ਚੱਲਿਆ,
ਹੂੰ।
ਠੀਕ ਹੈ ਨੀ? ਜੇ ਇਮਾਨਦਾਰ ਸੀ ਉਹ ਨੌ ਹਜ਼ਾਰ ਕਿਲੋਮੀਟਰ ਤੋਂ ਆ ਕੇ ਇੱਕ ਕੰਪਨੀ ਦੇ ਰਾਹੀਂ ਤੁਹਾਡੇ ਤੇ ਰਾਜ ਕਰ ਗਏ।
ਸਹੀ ਹੈ।
ਦੁਨੀਆ ਦੇ ਵਿੱਚ ਹਿੰਦੁਸਤਾਨ ਆਦਾਂ ਜਗਾਦਾਂ ਤੋਂ ਲੈ ਕੇ ਅੱਜ ਤੱਕ ਸਭ ਤੋਂ ਵੱਧ ਆਬਾਦੀ ਦਾ ਦੇਸ਼ ਰਿਹਾ ਹੈ।
ਸ਼ੁਰੂ ਤੋਂ ਹੀ ਹੈ ਜੀ।
ਸ਼ੁਰੂ ਤੋਂ ਔਰ ਆਦਾਂ ਜੁਗਾਦਾਂ ਤੋਂ।
ਕਾਰਨ?
ਦੇਸ਼ ਵੱਡਾ ਸੀ,
ਠੀਕ ਹੈ,
ਆਬਾਦੀ ਵਾਸਤੇ ਮਾਹੌਲ ਠੀਕ ਸੀ। ਹੁਣ ਯੂਰਪ 'ਚ ਆਬਾਦੀ ਥੋੜਾ ਵਧਣੀ ਆ, ਐਂਟਾਰਕਟਿਕਾ ਤੇ ਆਬਾਦੀ ਥੋੜਾ ਵਧਣੀ ਆ, ਜਿੱਥੇ ਭੁੱਖ ਨੰਗ ਹੋਵੇ ਆਬਾਦੀ ਥੋੜਾ ਵਧਣੀ ਆ।
ਠੀਕ। ਹਾਂ
ਇੱਥੇ ਹਰ ਚੀਜ਼ ਦਾ ਸਹੂਲਤ ਸੀ, ਅੰਨ ਪੈਦਾ ਹੁੰਦਾ ਸੀ, ਫਲ ਪੈਦਾ ਹੁੰਦਾ ਸੀ, ਕਿੰਨੀਆਂ ਹੀ ਰੁੱਤਾਂ ਸੀ।
ਹੂੰ
ਗਰਮੀ 'ਚ ਵੀ ਲੈ ਸਕਦੇ ਹੋ। ਅੱਜ ਆਪਾਂ ਗਰਮੀ 'ਚ ਬੈਠੇ ਹਾਂ, ਦੱਖਣ 'ਚ ਵਗ ਜਾਓ ਉੱਥੇ ਕੋਈ, ਅੱਜ ਠੰਡ 'ਚ ਬੈਠੇ ਹਾਂ, ਕਿੰਨੀ ਠੰਡ ਹੈ ਬੰਬਈ ਕੋਲੇ ਵਗ ਜਾਓ ਕੋਈ ਠੰਡ ਨਹੀਂ।
ਹਾਂ ਪੂਰੀ। ਹੂੰ
ਸਧਾਰਨ ਕੱਪੜੇ ਪਾ ਕੇ ਤੁਸੀਂ ਬੀਚ ਤੇ ਕਿਨਾਰੇ ਤੇ ਗੇੜੇ ਦਿੰਦੇ ਫਿਰੋ।
ਸਹੀ ਹੈ।
ਇਹੋ ਹੀ ਮੁਲਕ ਹੈ, ਹਰ ਪ੍ਰਕਾਰ ਦੀ ਇੱਥੇ ਚੀਜ਼ ਮਿਲਦੀ ਹੈ।
ਹੂੰ
ਜਦੋਂ ਗਰਮੀ ਅੱਤ ਦੀ ਹੁੰਦੀ ਹੈ, ਹੈਂ, ਤੁਸੀਂ ਠੰਡੇ ਥਾਂ ਵਗ ਜਾਓ, ਜੰਮੂ ਕਸ਼ਮੀਰ ਚਲੇ ਜਾਓ, ਆ ਲਓ, ਤੁਹਾਨੂੰ ਕੋਈ ਵੀਜ਼ਾ ਲੈਣ ਦੀ ਲੋੜ ਹੈ?
ਜੰਮੂ ਕਸ਼ਮੀਰ ਚਲੇ ਜਾਓ, ਹੂੰ
ਇਸ ਕਰਕੇ ਇੱਥੇ ਆਬਾਦੀ ਵੱਧ ਸੀਗੀ ਤਾਂ ਹਾਂ, ਇਹ 'ਚ ਕੋਈ ਸ਼ੱਕ ਨਹੀਂ।
ਤਾਂ ਸੀ।
ਪਰ ਰਾਜ ਕਰਦਾ ਸ਼੍ਰੇਣੀਆਂ ਨੇ ਸਾਡੀ ਰਾਖੀ ਨਾ ਕੀਤੀ, ਇਹ ਅਯਾਸ਼ ਸੀ। ਜਿਹੜਾ ਵੀ ਰਾਜਾ ਤੇ ਪੁਜਾਰੀ ਆਇਆ ਉਹ ਅਯਾਸ਼।
ਅਯਾਸ਼
ਰਾਜੇ ਸ਼ੀਂਹ ਮੁਕੱਦਮ ਕੁੱਤੇ, ਬਾਬਾ ਨਾਨਕ ਵੀ ਕਹਿ ਗਿਆ ਤਾਂ ਐਵੇਂ ਤਾਂ ਨਹੀਂ ਕਿਹਾ।
ਭਾਰਤ ਦਾ ਐਵੇਂ ਤਾਂ ਨਹੀਂ ਕਿਹਾ ਸੀ,
ਇੰਨਾ ਵਿਦਵਾਨ ਬੰਦੇ ਨੂੰ ਕੁੱਤੇ ਲਫ਼ਜ਼ ਕਹਿਣਾ ਪਵੇ ਉਹਨੂੰ, ਤੇ ਕਿੱਡੇ ਗਿਰੇ ਲੋਕ ਨੇ ਇਹ।
ਹੂੰ ਹੂੰ
ਬਾਬੇ ਦੀ ਗੱਲ ਨੂੰ ਤਾਂ ਨਹੀਂ ਨਾ ਇਹ ਰੱਦ ਕਰ ਸਕਦੇ। ਰਾਜੇ ਸ਼ੀਂਹ ਮੁਕੱਦਮ ਕੁੱਤੇ, ਜਾਇਜ਼ ਗਹਿਨ ਬੈਠੇ ਸੁੱਤੇ, ਚਾਕਰ ਨਹੁੰ ਦਾ ਪੈਂਦਾ ਘਾਓ, ਰਤ ਪਿੱਤ ਕੁੱਤਿਓ ਚੱਟ ਲੈ ਜਾਓ।
ਹੂੰ ਹੂੰ ਬਾਬਾ ਨਾਨਕ ਹੂੰ
ਬਾਬਾ ਨਾਨਕ ਕਹਿ ਕੇ ਗਿਆ ਇਹਨਾਂ ਬਾਰੇ, ਇਹਨਾਂ ਦੀਆਂ ਕਰਤੂਤਾਂ ਬਾਰੇ ਕਿੰਨਾ ਦੁੱਖ ਨਾਲ ਕਹਿਣਾ ਪਿਆ ਉਹਨੂੰ। ਬਾਬਾ ਕਿਸੇ ਨੂੰ ਗਾਲ ਥੋੜਾ ਦੇ ਸਕਦਾ ਸੀ, ਇਹਨੂੰ ਕੁੱਤਿਆਂ ਤੱਕ ਦੀ ਗਾਲ ਕੱਢਤੀ।
ਸਹੀ ਹੈ, ਸਹੀ ਹੈ। ਕੁੱਤਿਆਂ ਦਾ
ਆਪਾਂ ਦੱਸਦੇ ਨਹੀਂ ਨਾ।
ਇੱਕ ਇੱਕ ਗੱਲ ਹੈ, ਮਤਲਬ ਜਿਵੇਂ ਅਸੀਂ ਦੂਜੇ ਦੀ ਚੀਜ਼ ਨੂੰ ਤਾਂ ਵਡਿਆ ਕੇ ਦੱਸਦੇ ਹਾਂ, ਆਪਦੀ ਚੀਜ਼ ਸਾਨੂੰ ਐਂ ਲੱਗਦਾ ਰਹਿੰਦਾ ਵੀ ਹਨਾ, ਮਤਲਬ ਵੀ ਜਿਵੇਂ ਸਾਡੀ ਭਾਸ਼ਾ ਨੂੰ ਲੈ ਕੇ ਲੈ ਲਓ ਵੀ ਵੀ ਸਾਡੀ ਮਾੜੀ।
ਹਾਂ ਹਾਂ, ਹੁਣ ਇਹ ਲੈ ਲਓ, ਇਹ ਲੈ ਲਓ ਵੀ ਆਪਾਂ ਪੰਜਾਬੀ ਹਾਂ, ਦੁਨੀਆ ਦੇ ਵਿੱਚ ਸੋਲਾਂ ਕਰੋੜ ਪੰਜਾਬੀ ਨੇ,
ਹਾਂ ਹਾਂਜੀ ਜੀ।
ਠੀਕ ਹੈ, ਔਰ ਦੁਨੀਆ ਦੀ ਦਸਵੀਂ ਵੱਡੀ ਕੌਮ ਹੈ।
ਹੂੰ ਦਸਵੀਂ ਵੱਡੀ, ਪਹਿਲੇ ਦਸਾਂ 'ਚ, ਠੀਕ ਹੈ।
ਪਹਿਲੇ ਦਸਾਂ 'ਚ ਨਾ ਆਉਂਦਾ। ਨੌ ਦੁਨੀਆ ਦੇ ਮੁਲਕ ਨੇ ਜਿਨ੍ਹਾਂ ਦੀ ਆਬਾਦੀ ਚੌਦਾਂ ਕਰੋੜ ਤੱਕ ਹੈ।
ਠੀਕ।
ਭਾਰਤ, ਚੀਨ, ਅਮਰੀਕਾ, ਇੰਡੋਨੇਸ਼ੀਆ, ਜਿੰਨੇ ਮੁਲਕ ਨੇ ਜਿਨ੍ਹਾਂ ਦੀ ਆਬਾਦੀ ਵੱਡੀ ਹੈ, ਹੈਂ ਆਪਣਾ ਰੂਸ, ਠੀਕ ਹੈ।
ਹੂੰ ਹੂੰ
ਜੇ ਦਸਵਾਂ ਵੱਡਾ ਦੇਸ਼ ਆਬਾਦੀ ਵਾਲਾ ਹੋਵੇ ਤਾਂ ਪੰਜਾਬ ਹੋਊਗਾ ਸੋਲਾਂ ਕਰੋੜ ਦਾ।
ਪੰਜਾਬ।
ਇਹਨਾਂ ਨੂੰ ਕੋਈ ਮਾਣ ਹੀ ਨਹੀਂ, ਕੋਈ ਪਤਾ ਹੀ ਨਹੀਂ, ਕੋਈ ਪਛਾਣ ਹੀ ਨਹੀਂ। ਇਹ ਆਖਣਗੇ ਤੇ ਜਟਕੀ ਜੀ ਭਾਸ਼ਾ, ਆਪਦੀ ਮਾਂ ਬੋਲੀ ਜਟਕੀ ਤੇ ਗੁਲਾਮੀ ਵਾਲੀ ਫਾਰਸੀ ਵੀ ਪੜ੍ਹੀ ਹੈ ਇਹਨਾਂ ਨੇ।
ਹੂੰ ਹੂੰ ਹੂੰ
ਸੱਤ ਸੌ ਈਸਵੀ ਤੋਂ ਲੈ ਕੇ ਸੱਤ ਸੌ ਬਾਰਾਂ ਈਸਵੀ ਤੋਂ ਲੈ ਕੇ ਅਠਾਰਾਂ ਸੌ ਪੈਂਤੀ ਤੱਕ ਫਾਰਸੀ ਭਾਸ਼ਾ ਸੀ।
ਜੀ
ਹਾਂ, ਲਗਾਤਾਰ ਸੀ, ਸਰਕਾਰੀ ਭਾਸ਼ਾ ਸੀ।
ਲਗਾਤਾਰ ਹੀ। ਹੂੰ
ਪੜ੍ਹੇ ਫਾਰਸੀ ਤੇ ਵੇਚੇ ਤੇਲ ਦਾ, ਇਹ ਕੁਦਰਤ ਦੇ ਖੇਲ।
ਹੂੰ
ਹੱਥ ਕੰਗਣ ਨੂੰ ਆਰਸੀ ਕੀ, ਪੜ੍ਹੇ ਲਿਖੇ ਨੂੰ ਫਾਰਸੀ ਕੀ।
ਹੂੰ
ਠੀਕ ਹੈ ਨਾ। ਘਰ ਘਰ ਮੀਆਂ ਸਭਨਾ ਜੀਆਂ, ਬੋਲੀ ਅਵਰ ਤੁਮਾਰੀ। ਬਾਬੇ ਨਾਨਕ ਨੇ ਕਿਹਾ ਥੋੜੀ ਤੇ ਬੋਲੀ ਹੋਰ ਆਵੇ, ਅਵਰ ਤੁਮਾਰੀ ਬਗਾਨੀ ਭਾਸ਼ਾ।
ਹੂੰ ਹੂੰ
ਘਰ ਘਰ ਮੀਆਂ, ਅੱਗੇ ਮੀਆਂ ਮੀਆਂ ਕਰਦੇ ਸੀ, ਹੁਣ ਆਪਾਂ ਸਰ ਸਰ ਕਰਦੇ ਹਾਂ।
ਸਰ ਸਰ ਕਰ
ਟਰਕਿਸ਼ ਵੇ ਆਫ ਲਾਈਫ ਤੋਂ ਐਂਗਲੋ ਵੇ ਆਫ ਲਾਈਫ 'ਚ ਆ ਗਏ ਅਸੀਂ, ਅਸੀਂ ਤਰੱਕੀ ਕਰ ਗਏ ਹਾਂ। ਤਰੱਕੀ, ਗੁਲਾਮੀ ਦਾ ਨਾਂ ਤਰੱਕੀ ਧਰ ਲਿਆ ਇਹਨਾਂ ਨੇ।
ਗੁਲਾਮੀ ਦਾ ਨਾ ਵੱਧ ਗੁਲਾਮੀਆਂ ਨਹੀਂ ਰਹੇ ਆ।
ਹਾਂ, ਗੁਲਾਮੀ ਜਿਹਦੀ ਮਾਨਸਿਕ, ਵੇਖੋ ਤੁਹਾਨੂੰ ਕੁੱਟ ਕੇ ਕੋਈ ਗੁ- ਗੁਲਾਮ ਬਣਾ ਲੇ ਕੁੱਟ ਕੇ, ਤਾਂ ਥੋੜ੍ਹੇ ਜਿਹਾ ਤਰਸ ਕੀਤਾ ਜਾ ਸਕਦਾ ਯਾਰ ਵੀ ਧੱਕੇ ਨਾਲ ਧੋਖੇ ਨਾਲ ਕੁੱਟ ਕੇ ਗੁਲਾਮ ਬਣਾ ਲਿਆ, ਬੰਦਾ ਬੜਾ ਚੰਗਾ ਸੀ।
ਹੂੰ ਹੂੰ
ਪਰ ਜੇ ਤੁਸੀਂ ਹੀਣ ਭਾਵ ਦੇ ਵਿੱਚ ਆ ਕੇ ਉਹਦੀ ਗੁਲਾਮੀ ਮਨਜ਼ੂਰ ਕਰੋ, ਫਿਰ ਤੁਸੀਂ ਤਰਸ ਦੇ ਕਾਬਿਲ ਨਹੀਂ ਹੋ, ਫਿਰ ਛਤਰਾਂ ਦੇ ਯਾਰ ਹੋ।
ਹੂੰ ਇਸ ਤਰ੍ਹਾਂ ਦੇ ਇਸ ਤਰ੍ਹਾਂ ਦੇ ਯਾਰ। ਜਿਵੇਂ ਮਤਲਬ ਉਹੀ ਗੱਲ ਅ, ਤੁਸੀਂ ਕਿਹਾ ਪਿਆ ਵੀ ਆਪਦੀ ਸਤਿ ਸ਼੍ਰੀ ਅਕਾਲ ਬੁਲਾਉਣ ਤੋਂ ਲੋਕਾਂ ਨੂੰ ਐਂ ਲੱਗਦਾ ਤੇ ਗੁੱਡ ਮਾਰਨਿੰਗ ਕਹਿਣ ਚ ਐਂ ਲੱਗਦਾ ਵੀ ਟੌਰ ਆ।
ਕਿਹਾ ਹਾਂ ਵੇਖਿਆ ਵੀ ਗੁੱਡ ਮਾਰਨਿੰਗ ਕਮਾਲ ਹੈ, good morning, good evening, good night. ਹੈਂ, ਸਤਿ ਸ੍ਰੀ ਅਕਾਲ ਕਹਿਣਾ ਜਾਂ ਰਾਮ ਰਾਮ ਕਹਿਣਾ, ਸਲਾਮ ਅਲੈਕੁਮ ਕਹਿਣਾ, ਉਦੋਂ ਐਂ ਲੱਗਦਾ ਯਾਰ ਇਹ ਅਨਪੜ੍ਹਾਂ ਦੀ ਗੱਲ ਕੀ ਕਰੀ ਜਾਂਦਾ ਹੈਂ, ਕਿਉਂਕਿ ਉਹਨਾਂ ਕੋਲੇ ਇਹੋ ਜਿਹਾ ਸ਼ਬਦ ਹੀ ਨਹੀਂ ਸੀ।
ਹੂੰ ਹੂੰ ਹੂੰ
ਉਹ ਫਿਰ ਗੁੱਡ ਮਾਰਨਿੰਗ ਹੀ ਕਰ ਸਕਦੇ ਸੀ।
ਹੂੰ
ਉਹਨਾਂ ਕੋਲੇ ਸ਼ਬਦ ਦੱਸੋ ਇਹਦੇ ਮੁਕਾਬਲੇ।
ਸਹੀ ਹੈ।
ਸਾਰੇ ਯੂਰਪ ਦੇ ਬੰਦੇ ਦੱਸਦੇ ਵੀ ਯੂਰਪ ਕੋਲੇ ਆ ਬਹੁਤ ਵਧੀਆ ਸ਼ਬਦ ਸੀ। ਉਹ ਫਿਰ ਕੀ ਕਰ ਸੀ, ਭਾਈ ਥੋੜੀ ਸ਼ੁਭ ਰਾਤਰੀ, ਆਪਾਂ ਇਹ ਕਹਾਂਗੇ ਨਾ ਸ਼ੁਭ ਸਵੇਰ, ਸ਼ੁਭ ਦੁਪਹਿਰ, ਇਹ ਤਾਂ ਸਾਰੇ ਸ਼ੁਭ ਨੇ, ਅਸ਼ੁਭ ਕਦੇ ਹੋਏ ਹੀ ਨਹੀਂ।
ਹੂੰ ਹੂੰ ਹਾਂ, ਸਹੀ ਹੈ। <laughs>
ਉਹਨੂੰ ਸ਼ੁਭ ਕਹਿਣ ਦੀ ਤਾਂ ਹੋਏ ਜੇ ਅਸ਼ੁਭ ਹੋਣ।
ਹਾਂ, ਸ਼ੁਭ।
ਕੁਦਰਤ ਸਾਰੀ ਸ਼ੁਭ ਹੈ, ਇਹਨਾਂ ਨੂੰ ਕਹਿਣ ਦੀ ਕੀ ਲੋੜ ਹੈ?